ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਇੱਕ ਪੰਜਾਬੀ ਦੀ ਬੋਲੀ ਸੁਣੀ ਹੋਣੀ ਹੈ, ਨੀ ਮੈਂ ਰੰਡੀਓ ਸੁਹਾਗਣ ਹੋਵਾਂ ਜੇ ਬਸਰੇ ਦੀ ਲਾਮ ਟੁੱਟ ਜੇ।
ਹਾਂਜੀ।
ਇੱਥੇ ਇਸੇ ਬਸਰੇ ਬਾਰੇ ਆਪਣੇ ਇੱਕ ਰਚਨਾ ਛਪੀ ਸੀ ਰਮੇਸ਼ਵਰ ਸਿੰਘ ਹੋਰਾਂ ਦੀ।
ਹਾਂਜੀ, ਉਹਨਾਂ ਦੇ ਲੇਖ ਦਾ ਸਿਰਲੇਖ ਸੀ ਦੇਖੇ ਬਸਰੇ ਦੇ ਹਾਲਾਤ। ਉਸ ਬਾਰੇ ਸੰਗਰੂਰ ਤੋਂ ਮਾਸਟਰ ਪਰਮਵੇਦ ਹੋਰਾਂ ਦਾ ਖਤ ਆਇਆ ਹੈ।
ਜੀ।
ਉਹ ਲਿਖਦੇ ਨੇ ਕਿ ਇਹ ਲੇਖ ਈਰਾਨ ਤੇ ਇਰਾਕ ਦੀ ਜੰਗ ਤੋਂ ਬਾਅਦ ਇਰਾਕ ਦੇ ਹਾਲਾਤ ਬਾਰੇ ਅੱਖੀਂ ਡਿੱਠਾ ਦ੍ਰਿਸ਼ ਪੇਸ਼ ਕਰਦਾ ਹੈ। ਜੰਗ ਤੋਂ ਬਾਅਦ ਦੇਸ਼ ਦੇ ਲੋਕਾਂ ਦੇ ਹਾਲ ਬਾਰੇ ਜਾਣ ਕੇ ਮਨ ਬਹੁਤ ਦੁਖੀ ਹੋਇਆ।
ਅਸਲ 'ਚ ਰਵਨੀਤ, ਇਹ ਜੰਗ ਦੇ ਬਾਅਦ ਦੇ ਹਾਲਾਤ ਬਾਰੇ ਦੱਸਦੇ ਆ ਇਸ ਰਚਨਾ ਦੇ ਵਿੱਚ ਕਿ ਇਰਾਕ ਨੂੰ ਜੰਗ ਤੋਂ ਬਾਅਦ ਕਿਸ ਤਰ੍ਹਾਂ ਦੀ ਜਿਹੜੀ ਹੈ ਹਾਲਾਤ ਦਾ ਸਾਹਮਣਾ ਕਰਨਾ ਪਿਆ।
ਜੀ। ਹਾਂਜੀ, ਉਹ ਕਹਿੰਦੇ ਕਿ ਅਸੀਂ 1993 ਦੇ ਵਿੱਚ ਭਾਰਤ ਸਰਕਾਰ ਨੇ ਜਦੋਂ ਕਣਕ ਭੇਜੀ ਇਰਾਕ ਲਈ, ਤਾਂ ਉਸ ਸਟਾਫ ਦੇ ਵਿੱਚ ਕਹਿੰਦੇ ਮੈਂ ਵੀ ਸ਼ਾਮਿਲ ਸੀ।
ਉਹ ਸਾਰੇ ਜਿਹੜੀ ਹੈ ਹਾਲਾਤ ਉਹਦੇ ਗਵਾਹ ਨੇ, ਹੈ ਨਾ।
ਹਾਂਜੀ,
ਉਹਨਾਂ ਦੇ ਲਈ ਉਸ ਵੇਲੇ ਈਰਾਨ ਇਰਾਕ ਦੀ ਜੰਗ ਤੋਂ ਬਾਅਦ ਇਰਾਕ 'ਚ ਹਾਲਾਤ ਇੱਦਾਂ ਦੇ ਸੀਗੇ, ਲੋਕਾਂ ਕੋਲ ਖਾਣ ਲਈ ਤੁਸੀਂ ਕਹਿ ਲਓ ਰੋਟੀ ਨਹੀਂ ਸੀ, ਅਨਾਜ ਦੀ ਕਮੀ ਸੀ। ਉਸ ਵੇਲੇ ਭਾਰਤ ਨੇ ਜਿਹੜਾ ਹੈਗਾ ਇਰਾਕ 'ਚ ਕਣਕ ਮਦਦ ਵਜੋਂ ਕਣਕ ਭੇਜੀ ਸੀਗੀ ਤੇ ਜਿਹੜਾ ਇਹਨਾਂ ਦਾ ਜਹਾਜ਼ ਸੀਗਾ ਇਹ ਜਾ ਕੇ ਬਸਰੇ ਦੀ ਬੰਦਰਗਾਹ 'ਤੇ ਲੱਗਿਆ, ਹੈ ਨਾ।
ਮਦਦ ਵਜੋਂ। ਹਾਂਜੀ। ਜੀ।
ਉਹ ਕਹਿੰਦੇ ਵੀ ਉੱਥੇ ਜਾ ਕੇ ਅਸੀਂ ਦੇਖਿਆ ਕਿ ਜੰਗ ਤੋਂ ਬਾਅਦ ਜਿਹੜੀ ਜੰਗ ਵੇਲੇ ਜਿਹੜੇ ਬੰਬ ਚਲਾਏ ਗਏ ਸੀਗੇ, ਹੈ ਨਾ, ਬੰਦਰਗਾਹ 'ਤੇ, ਤੇ ਸਾਰੇ ਜਹਾਜ਼ ਜਿਹੜੇ ਉੱਥੇ ਬੰਦਰਗਾਹ 'ਤੇ ਖੜ੍ਹੇ ਹੋਏ ਸੀ ਉਹ ਤਬਾਹ ਹੋਏ ਹੋਏ ਸੀਗੇ।
ਜੀ। ਹਾਂਜੀ, ਤੇ ਉਹ ਕਹਿੰਦੇ ਕਿ ਜਿਹੜੀ ਬਸਰੇ ਦੀ ਲਾਮ ਵਾਲੀ ਬੋਲੀ ਹੈ ਨਾ, ਉਹ ਵਿਸ਼ਵ ਜੰਗ ਵੇਲੇ ਬਣੀ ਸੀ, ਪਰ ਰਮੇਸ਼ਵਰ ਸਿੰਘ ਹੋਰਾਂ ਨੇ ਜਿਹੜਾ ਇਹ ਜ਼ਿਕਰ ਕੀਤਾ ਹੈ, ਇਹ 1993 ਦਾ ਕੀਤਾ ਹੈ ਕਿ ਉਸ ਵੇਲੇ ਜਿਹੜੇ ਬਸਰੇ ਦੇ ਹਾਲਾਤ ਸੀ ਉਹ ਕਿਹੋ ਜਿਹੇ ਸੀ।
ਹੂੰ ਹੂੰ ਉੱਥੋਂ ਦੇ ਲੋਕ ਕਿਸ ਹੱਦ ਤੱਕ ਅਨਾਜ ਦੀ ਥੁੜ ਦਾ ਸਾਹਮਣਾ ਕਰ ਰਹੇ ਸੀ ਉਹ ਇਸ ਤੋਂ ਦੱਸਦੇ ਨੇ। ਕਹਿੰਦੇ ਕਿ ਜਦੋਂ ਅਸੀਂ ਜਹਾਜ਼ ਉੱਥੇ ਲਾਇਆ ਤੇ ਲੋਕੀ ਉਸੇ ਵੇਲੇ ਜਹਾਜ਼ 'ਤੇ ਚੜ੍ਹ ਆਏ, ਕਿਸੇ ਦੇ ਹੱਥ 'ਚ ਕੋਈ ਡੋਲੂ ਸੀ, ਕਿਸੇ ਦੇ ਹੱਥ 'ਚ ਕੋਈ ਭਾਂਡਾ ਸੀ। ਕਹਿੰਦੇ ਕਿ ਲੋਕਾਂ ਦੀ ਹਾਲਤ ਇਹ ਸੀ ਕਿ ਜਿਸ ਵੇਲੇ ਅਸੀਂ ਉੱਥੇ ਬੈਠ ਕੇ ਰੋਟੀ ਵੀ ਖਾਂਦੇ ਸੀ ਨਾ, ਤੇ ਕਹਿੰਦੇ ਵੀ ਉਹ ਸਾਡੇ ਦੁਆਲੇ ਘੇਰਾ ਪਾ ਲੈਂਦੇ ਸੀ।
ਜੀ।
ਕਹਿੰਦੇ ਫਿਰ ਸਾਨੂੰ ਨਾ ਅੰਦਰ ਬੈਠ ਕੇ ਰੋਟੀ ਖਾਣੀ ਪਈ। ਤੁਸੀਂ ਦੇਖੋ ਕਿ ਕਿਸ ਹੱਦ ਤੱਕ ਜਿਹੜੀ ਉਹ ਭੁੱਖ ਹੈ ਉਹਨਾਂ ਦੇ ਚਿਹਰਿਆਂ ਤੋਂ ਝਲਕਦੀ ਹੋਏਗੀ।
ਜੀ ਬਿਲਕੁਲ, ਇਹ ਭੁੱਖ ਦੀ ਹਾਲਤ ਹੈ ਤੇ ਇੱਕ ਸੁਰੱਖਿਆ ਦੀ ਹਾਲਤ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਉਹ ਕਹਿੰਦੇ ਕਿ ਅਸੀਂ ਸੋਚਿਆ ਕਿ ਅਸੀਂ ਸ਼ਹਿਰ ਘੁੰਮ ਆਉਂਦੇ ਹਾਂ, ਬਸਰਾ ਸ਼ਹਿਰ।
ਨਹੀਂ, ਸ਼ਹਿਰ ਮਤਲਬ ਉਹ ਕਹਿੰਦੇ ਵੀ ਜਹਾਜ਼ 'ਚ ਅਮਲੇ ਨੇ ਸੋਚਿਆ ਨਾ ਕਿ ਚਲੋ ਸ਼ਹਿਰ ਦੇਖ ਲਈਏ।
ਹਾਂਜੀ, ਬਿਲਕੁਲ। ਤੇ ਉਹ ਕਹਿੰਦੇ ਕਿ ਅਸੀਂ ਦੋ ਟੋਲੀਆਂ ਬਣਾਈਆਂ ਕੈਪਟਨ ਨੇ, ਤੇ ਇੱਕ ਟੋਲੀ ਨੇ ਇੱਕ ਦਿਨ ਜਾਣਾ ਸੀ ਤੇ ਪਹਿਲੇ ਦਿਨ ਜਾਣਾ ਸੀ ਤੇ ਦੂਜੀ ਨੇ ਦੂਜੇ ਦਿਨ, ਕਿਉਂਕਿ ਇਕੱਠੇ ਨਹੀਂ ਸੀ ਜਾਣਾ ਸਾਰਿਆਂ ਨੇ। ਉਹ ਕਹਿੰਦੇ ਵੀ ਮੈਂ ਪਹਿਲੀ ਟੋਲੀ ਦੇ ਵਿੱਚ ਹੀ ਸੀ। ਅਸੀਂ ਟੈਕਸੀ ਕਹਿੰਦੇ ਲੈ ਲਈ ਤੇ ਘੁੰਮੇ।
ਬਸਰੇ ਦੇ ਬਾਜ਼ਾਰ ਗਏ।
ਜੀ ਬਿਲਕੁਲ, ਬਸਰੇ ਦੇ ਬਾਜ਼ਾਰ ਗਏ ਤੇ ਉੱਥੇ ਕਹਿੰਦੇ ਫਿਲਮ ਦਾ ਪੋਸਟਰ ਲੱਗਿਆ ਹੋਇਆ ਸੀ, ਹਿੰਦੀ ਫਿਲਮ ਦਾ, ਮਿਸਟਰ ਨਟਵਰ ਲਾਲ ਦਾ। ਤੇ ਉੱਥੇ ਕਹਿੰਦੇ ਖਾਣ ਦੇ ਨਾਂ ਤੇ ਬਸ ਖਜੂਰਾਂ ਦਿਸਦੀਆਂ ਸੀਗੀਆਂ ਜ਼ਿਆਦਾ ਤੋਂ ਜ਼ਿਆਦਾ, ਤੇ ਬਹੁਤਾ ਸਮਾਨ ਹੋਰ ਕੋਈ ਉੱਥੇ ਖਾਣ ਪੀਣ ਦਾ ਨਹੀਂ ਸੀ ਦਿਸਦਾ।
ਗੱਲ ਤਾਂ ਇਹ ਹੈ ਨਾ ਕਿ ਜੰਗ ਤੋਂ ਬਾਅਦ ਕਾਰੋਬਾਰ ਜਿਹੜਾ ਉਹਨੂੰ ਨੁਕਸਾਨ ਪਹੁੰਚਦਾ ਹੈ, ਹੈ ਨਾ, ਚੀਜ਼ਾਂ ਦੀ ਥੁੜ ਪੈਦਾ ਹੋ ਜਾਂਦੀ ਹੈ, ਸਪਲਾਈ ਟੁੱਟ ਜਾਂਦੀ ਹੈ, ਹੈ ਨਾ, ਅਨਾਜ ਵਗੈਰਾ ਹੋਰ।
ਜੀ। ਜੀ।
ਅੱਛਾ, ਸੁਰੱਖਿਆ ਦੀ ਸਥਿਤੀ ਵੀ ਤੁਹਾਡੀ ਖਰਾਬ ਹੋਣੀ ਹੁੰਦੀ ਹੈ।
ਹਾਂਜੀ।
ਤੁਹਾਨੂੰ ਨਹੀਂ ਪਤਾ ਕਿਸ ਵੇਲੇ ਕਿਹੜੇ ਪਾਸਿਓਂ ਕੋਈ ਹਾਲਾਤ, ਕੋਈ ਹਮਲਾ ਹੋ ਜਾਣਾ। ਤੇ ਇਹਨਾਂ ਦੇ ਨਾਲ ਹੋਇਆ ਵੀ ਇਦਾਂ ਹੀ। ਜਿਸ ਵੇਲੇ ਬਾਜ਼ਾਰ ਘੁੰਮ ਕੇ ਇਹ ਵਾਪਸ ਜਾ ਰਹੇ ਸੀਗੇ,
ਕਹਿੰਦੇ ਰਾਤ ਦੇ 10 ਕੁ ਵੱਜ ਗਏ ਸੀ ਸਾਨੂੰ।
ਰਾਤ ਦੇ, ਹਾਂ, 10 ਵੱਜ ਗਏ, ਤੇ ਉਸ ਵੇਲੇ ਇਹਨਾਂ ਦੀ ਕਾਰ ਦੇ ਉੱਤੇ, ਟੈਕਸੀ ਜਿਹੜੀ ਲੈ ਕੇ ਗਏ ਸੀਗੇ, ਉਹਦੇ ਤੇ ਹਮਲਾ ਹੋ ਗਿਆ, ਗੋਲੀਆਂ ਚੱਲ ਗਈਆਂ।
ਹਾਂਜੀ, ਉਹ ਕਹਿੰਦੇ ਪਰ ਜਿਹੜਾ ਡਰਾਈਵਰ ਸੀ ਨਾ, ਉਹਨੂੰ ਲੱਗਦਾ ਸੀ ਕਿ ਅਜਿਹੇ ਹਾਲਾਤ ਨਾਲ ਸਿੱਝਣ ਦਾ ਉਹਦਾ ਤਜਰਬਾ ਹੈ ਪਹਿਲਾਂ ਦਾ।
ਉਹ ਤੇ ਜੰਗ ਦੀ ਸਥਿਤੀ 'ਚ ਰਹਿ ਰਹੇ ਸੀ ਲਗਾਤਾਰ।
ਹਾਂਜੀ।
ਉਹਨਾਂ ਨੂੰ ਤਾਂ ਹੋਣਾ ਹੀ, ਉਹਨਾਂ ਦੇ ਲਈ ਆਮ ਜਿਹੀ ਗੱਲ ਬਣ ਗਈ ਹੋਣੀ ਹੈ। ਲਗਾਤਾਰ ਤੁਸੀਂ ਕਿਸੇ ਸਥਿਤੀ 'ਚ ਜਦੋਂ ਰਹਿੰਦੇ ਹੋ ਨਾ, ਭਾਵੇਂ ਜੰਗ ਦੀ ਸਥਿਤੀ ਵੀ ਹੋਵੇ, ਉਹ ਫਿਰ ਤੁਹਾਡੇ ਲਈ ਨਾ ਤੁਸੀਂ ਉਹਦੇ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦੇ ਹੋ, ਤੁਸੀਂ ਫਿਰ ਉਹ ਘਬਰਾਉਂਦੇ ਨਹੀਂ ਹੈਗੇ।
ਜੀ। ਹਾਂਜੀ।
ਤੇ ਉਹੀ ਉਹਨਾਂ ਦੇ ਟੈਕਸੀ ਡਰਾਈਵਰ ਦੇ ਨਾਲ ਸੀਗਾ। ਉਹ ਮਤਲਬ ਸਹਿਜ ਸੀ, ਕਹਿੰਦੇ ਉਹ ਗੱਡੀ ਤੇਜ਼ ਭਜਾ ਕੇ ਅੱਗੇ ਲੈ ਗਿਆ, ਕਿਸੇ ਤਰ੍ਹਾਂ ਉਹਨਾਂ ਨੇ ਉਹਨੂੰ ਬੰਦਰਗਾਹ ਤੇ ਉਹਨਾਂ ਨੂੰ ਪਹੁੰਚਾ ਦਿੱਤਾ। ਤੇ
ਪਰ ਉਹਨਾਂ ਦੀ ਜਿਹੜੀ ਕਾਰ ਸੀਗੀ, ਉਹ ਟੈਕਸੀ ਸੀ, ਉਹ ਬਹੁਤ ਖਰਾਬ ਹੋ ਗਈ, ਨੁਕਸਾਨੀ ਗਈ ਉਹਦੇ ਵਿੱਚ।
ਨੁਕਸਾਨੀ ਤੇ ਜਾਣੀ ਸੀ ਜਦੋਂ ਗੋਲੀਆਂ ਲੱਗੀਆਂ ਟੈਕਸੀ ਦੇ ਉੱਤੇ। ਹਾਂ, ਉਹਨਾਂ ਨੇ ਫਿਰ ਇਹ ਵੀ ਦੱਸਿਆ, ਕਹਿੰਦੇ ਫਿਰ ਅਸੀਂ ਪੈਸੇ ਇਕੱਠੇ ਕਰਕੇ ਨਾ ਕੁਛ ਤੇ ਉਹਦੀ ਮਦਦ ਕੀਤੀ।
ਹਾਂਜੀ। ਜੀ।
ਤੇ ਅਗਲੀ ਗੱਲ ਇਹ ਹੋਈ, ਜਦੋਂ ਜਾ ਕੇ ਕਹਿੰਦੇ ਅਸੀਂ ਉੱਥੇ ਜਿਹੜਾ ਸੀ ਬੰਦਰਗਾਹ ਵਾਲਾ ਜਿਹੜਾ ਥਾਣਾ ਸੀਗਾ, ਉੱਥੇ ਰਿਪੋਰਟ ਕਰਨੀ ਚਾਹੀ, ਕਹਿੰਦੇ ਵੀ ਕਿਸੇ ਨੇ ਸਾਡੀ ਰਿਪੋਰਟ ਨਹੀਂ ਲਿਖੀ। ਉਹ ਕਹਿੰਦੇ ਜੀ ਇਹ ਤੇ ਜਿਹੜਾ ਹੈਗਾ ਈਰਾਨ ਵਾਲਿਆਂ ਨੇ ਹਮਲਾ ਕੀਤਾ।
ਹਮਲਾ ਕੀਤਾ। ਜੀ।
ਤੇ ਕੰਪਨੀ ਨੂੰ ਉਹਨਾਂ ਨੇ ਸੁਨੇਹਾ ਭੇਜਿਆ ਕਿ ਇੱਦਾਂ ਜਿਹੜਾ ਸੀ ਹਮਲਾ ਉਹਦੇ ਤੇ ਇਸ ਤਰ੍ਹਾਂ ਜਦੋਂ ਉਹ ਬਾਹਰ ਘੁੰਮਣ ਗਏ ਸੀਗੇ ਤੇ ਉਹਨਾਂ ਦੀ ਟੈਕਸੀ ਤੇ ਹਮਲਾ ਹੋ ਗਿਆ। ਉਹ ਕਹਿੰਦੇ ਵੀ ਫਿਰ ਉਹ ਮਨਾ ਕਰਤਾ ਕਿ ਕੋਈ ਵੀ ਬੰਦਾ ਜਹਾਜ਼ ਤੋਂ ਜਿਹੜਾ ਹੈ ਬਾਹਰ ਨਹੀਂ ਜਾਏਗਾ।
ਹਾਂਜੀ, ਤੇ ਕਹਿੰਦੇ ਫਿਰ ਅਸੀਂ ਦੇਖਿਆ ਵੀ ਇਹ ਵਾਕਈ ਜਿਹੜੀ ਬਸਰੇ ਦੀ ਲਾਮ ਟੁੱਟਣ ਦੀ ਗੱਲ ਕਿਉਂ ਕੀਤੀ ਜਾਂਦੀ ਹੈ।
ਬਸਰੇ ਦੀ ਲਾਮ ਜਿਹੜੀ ਟੁੱਟਣ ਦੀ ਗੱਲ ਹੈ ਨਾ, ਔਰਤ ਦੇ ਰਾਹੀਂ ਜਿਹੜੀ ਕੀਤੀ ਗਈ ਹੈ, ਹੈ ਨਾ, ਜੰਗ ਤਾਂ ਕਿਸ ਤਰ੍ਹਾਂ ਰਿਸ਼ਤਿਆਂ ਨੂੰ ਜਿਹੜਾ ਹੈ ਨੁਕਸਾਨ ਪਹੁੰਚਾਉਂਦੀ ਹੈ, ਹੈ ਨਾ।
ਜੀ। ਜੀ।
ਉਹ ਔਰਤ ਹੈ ਜਿਹੜੀ ਵਿਆਹੀ ਵਰੀ ਔਰਤ ਹੈ, ਉਹਦਾ ਇਹ ਜਦੋਂ ਤੁਸੀਂ ਕਹਿੰਦੇ ਹੋ ਨਾ ਪਹਿਲੀ ਦੂਜੀ ਵਿਸ਼ਵ ਜੰਗ ਵੇਲੇ ਦੀਆਂ ਗੱਲਾਂ ਨੇ ਇਹ।
ਜੀ।
ਉਹ ਕਹਿੰਦੇ ਵੀ ਉਹ ਬਸਰੇ ਉਹਦਾ ਘਰ ਵਾਲਾ ਜਿਹੜਾ ਹੈਗਾ ਫੌਜ ਦੇ ਵਿੱਚ ਹੈ, ਉੱਥੇ ਉਹ ਜੰਗ 'ਚ ਸ਼ਾਮਲ ਹੋਇਆ ਹੈ ਨਾ, ਤੇ ਉਸ ਵੇਲੇ ਸੰਚਾਰ ਦੇ ਬਹੁਤੇ ਸਾਧਨ ਵੀ ਨਹੀਂ ਸੀਗੇ, ਤੇ ਜਿਹਦਾ ਵੀ ਪਤੀ ਗਿਆ ਉਹਨੂੰ ਤਾਂ ਇਹ ਲੱਗਦਾ ਨਾ ਕਿ ਪਤਾ ਨਹੀਂ ਉਹ ਜੰਗ 'ਚੋਂ ਵਾਪਸ ਆਏਗਾ ਜਿਉਂਦਾ ਕਿ ਨਹੀਂ ਆਏਗਾ, ਜਾਂ ਉੱਥੇ ਹੀ ਸ਼ਹੀਦ ਹੋ ਜਾਏਗਾ, ਹੈ ਨਾ, ਤੇ ਪਤਾ ਨਹੀਂ ਕਿਹੜੀ ਘੜੀ ਉਹਨੂੰ ਜਿਹੜੀ ਹੈ ਕੋਈ ਮਾੜੀ ਖਬਰ ਮਿਲ ਜਾਏਗੀ।
ਜਾਂ ਕਿਹੜੇ ਵੇਲੇ ਪਤਾ ਨਹੀਂ ਕਿਹੜੇ। ਬਿਲਕੁਲ। ਹਾਂਜੀ, ਤੇ ਰਮੇਸ਼ਵਰ ਸਿੰਘ ਹੋਰੀ ਕਹਿੰਦੇ ਆ ਕਿ ਇਹ ਜਿਹੜਾ ਦੁੱਖ ਭਰੀ ਬੋਲੀ ਕਿਸੇ ਨੂੰ ਨਾ ਬੋਲਣੀ ਪਵੇ, ਕਿਸੇ ਨੂੰ ਸੋਚਣੀ ਵੀ ਨਾ ਪਵੇ।
ਹਾਂ, ਉਹ ਇਹ ਕਹਿੰਦੇ ਨੇ ਕਿ ਵੀ ਉਹ ਅੱਜ ਦੇ ਸੰਦਰਭ 'ਚ ਕਹਿੰਦੇ ਨੇ ਨਾ, ਬਸਰੇ ਨੂੰ ਦੇਖ ਕੇ ਉੱਥੋਂ ਦੇ ਹਾਲਾਤ ਬਾਰੇ ਗੱਲ ਕਰਦੇ ਵੀ ਕਦੇ ਵੀ ਜੰਗ ਨਾ ਲੱਗੇ, ਕਿਸੇ ਦਾ ਧੀ ਪੁੱਤ ਜਿਹੜਾ ਹੈਗਾ ਉਹ ਜੰਗ ਦਾ ਖਾਜਾ ਨਾ ਬਣੇ।
ਜੀ।
ਤੇ ਉਹਨਾਂ ਦੀ ਇਹੀ ਆਸ ਹੈ, ਇਹੀ ਦੁਆ ਹੈ ਕਿ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜੰਗ ਨਾ ਲੱਗੇ, ਅਮਨ ਸ਼ਾਂਤੀ ਹੋਵੇ ਤੇ ਕਿਸੇ ਵੀ ਜਿਹੜੀ ਆ ਔਰਤ ਦਾ ਪਤੀ ਜੰਗ ਦੇ ਵਿੱਚ ਉਹਨੂੰ ਆਪਣੀ ਜਾਨ ਨਾ ਦੇਣੀ ਪਵੇ। ਬਸਰੇ ਦੇ ਸੰਦਰਭ 'ਚ ਅਸੀਂ ਜੰਗ ਦੀ ਗੱਲ ਕਰ ਰਹੇ ਸੀਗੇ, ਹੈ ਨਾ, ਇਹ ਜ਼ਿੰਦਗੀ ਦਾ ਸਿਆਹ ਪੱਖ ਹੈ ਜੰਗ ਯੁੱਧ।
ਜੀ।
ਇਸੇ ਤਰ੍ਹਾਂ ਦਾ ਇੱਕ ਹੋਰ ਸਿਆਹ ਪੱਖ ਹੈ ਨਸ਼ਿਆਂ ਦਾ। ਇਹਦੇ ਬਾਰੇ ਬੜੀ ਜਿਹੜੀ ਹੈ ਨਾ ਦਿਲ ਦਹਿਲਾਉਣ ਵਾਲੀ ਖਬਰ ਸੀ ਪਿਛਲੇ ਦਿਨੀ।
ਜੀ।
ਇੱਕ ਪਤੀ ਪਤਨੀ, ਉਹ ਜੋੜਾ ਜਿਹੜਾ ਸੀ ਨਸ਼ੇ ਦਾ ਆਦੀ ਸੀਗਾ, ਚਿੱਟੇ ਦਾ ਆਦੀ ਸੀ, ਤੇ ਆਪਣੇ ਨਸ਼ੇ ਦੀ ਲਤ ਨੂੰ ਪੂਰੀ ਕਰਨ ਦੇ ਲਈ ਉਹਨਾਂ ਨੇ ਆਪਣੇ 6 ਮਹੀਨਿਆਂ ਦੇ ਬੱਚੇ ਨੂੰ 1,80,000 ਰੁਪਏ ਦੇ ਵਿੱਚ ਵੇਚ ਦਿੱਤਾ।
ਹਾਂਜੀ, ਤੇ ਇਸੇ ਬਾਰੇ ਬਠਿੰਡਾ ਦੇ ਕਾਲ ਚਰਾਣੀ ਤੋਂ ਰਜਵਿੰਦਰਪਾਲ ਸ਼ਰਮਾ ਹੋਰਾਂ ਦਾ ਖਤ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਖਬਰ ਬਹੁਤ ਪਰੇਸ਼ਾਨ ਕਰਨ ਵਾਲੀ ਹੈ। ਖਬਰ ਪੜ੍ਹ ਕੇ ਦਿਲ 'ਚ ਜੋ ਚੀਜ਼ ਪਈ ਉਸ ਨੂੰ ਸ਼ਬਦੀ ਰੂਪ ਦੇਣਾ ਵੀ ਔਖਾ ਹੋ ਰਿਹਾ ਹੈ। ਦੁਨੀਆ ਤੇ ਸਭ ਤੋਂ ਪਵਿੱਤਰ ਰਿਸ਼ਤਾ ਮਾਪਿਆਂ ਨਾਲ ਹੁੰਦਾ ਹੈ। ਚਿੱਟੇ ਦੀ ਲਤ ਕਾਰਨ ਮਾਪਿਆਂ ਨੇ ਬੱਚਾ ਵੇਚ ਦਿੱਤਾ।
ਤੁਸੀਂ ਕਹਿੰਦੇ ਹੋ ਨਾ ਕਿ ਮਾਪਿਆਂ ਤੋਂ ਜਾਂ ਮਾਂ ਤੋਂ ਵੱਧ ਕੇ ਕੋਈ ਰਿਸ਼ਤਾ ਨਹੀਂ ਹੁੰਦਾ, ਜਿਗਰ ਦਾ ਟੁਕੜਾ ਹੈ ਨਾ।
ਜਿਗਰ ਦਾ ਟੁਕੜਾ, ਜੀ।
ਤੇ ਇੱਥੇ ਮਾਂ ਨੇ, ਪਿਓ ਵੀ ਨਾਲ ਹੀ ਸੀ ਉਹਦੇ, ਮਾਂ ਨੇ ਚਿੱਟੇ ਦੀ ਲਤ ਪੂਰੀ ਕਰਨ ਦੇ ਲਈ ਆਪਣਾ ਬੱਚਾ ਵੇਚ ਦਿੱਤਾ।
ਜੀ। 6 ਮਹੀਨਿਆਂ ਦਾ ਬੱਚਾ ਸੀ ਜੀ।
ਤੁਸੀਂ ਸੋਚ ਕੇ ਦੇਖੋ, ਤੁਹਾਡੇ ਦਿਲ ਨੂੰ ਹੌਲ ਪੈਂਦਾ ਕਿ ਕਿਸੇ ਨੇ ਆਪਣਾ ਬੱਚਾ ਨਸ਼ੇ ਦੇ ਲਈ ਵੇਚ ਦਿੱਤਾ ਹੋਵੇ।
ਜੀ। ਹਾਂਜੀ, ਤੇ ਕਹਿੰਦੇ ਫਿਰ 2.5 ਮਹੀਨੇ ਬਾਅਦ ਉਹਨੂੰ ਪਛਤਾਵਾ ਹੋਇਆ ਤੇ ਫਿਰ ਉਹਨੇ ਥਾਣੇ 'ਚ ਜਾ ਕੇ ਰਿਪੋਰਟ ਲਿਖਾਈ ਕਿ ਜੀ ਮੇਰਾ ਬੱਚਾ ਇਸ ਤਰੀਕੇ ਨਾਲ ਮੈਨੂੰ ਵਾਪਸ ਦਿਵਾਇਆ ਜਾਵੇ।
ਮੇਰਾ ਬੱਚਾ ਵਾਪਸ ਕਰਾਇਆ ਜਾਵੇ।
ਜੀ।
ਜਿਹੜੇ ਜਿਨ੍ਹਾਂ ਨੂੰ ਵੇਚਿਆ ਸੀ, ਜਿਸ ਜੋੜੀ ਨੂੰ, ਉਹ ਕਹਿੰਦੇ ਜੀ ਅਸੀਂ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਲਿਆ, ਗੋਦ ਲਿਆ, ਹੈ ਨਾ।
ਗੋਦ ਲਿਆ, ਜੀ।
ਉਹਨਾਂ ਨੇ ਕਾਗਜ਼ ਕੂਗਜ਼ ਵੀ ਦਿਖਾਏ, ਹੈ ਨਾ, ਪਰ ਇਹ ਕਹਿੰਦੇ ਜੀ ਨਹੀਂ, ਅਸੀਂ ਤਾਂ ਬੱਚਾ ਜਿਹੜਾ ਹੈ ਵਾਪਸ ਚਾਹੀਦਾ ਸਾਨੂੰ।
ਵਾਪਸ ਚਾਹੀਦਾ ਸਾਨੂੰ,
ਤੇ ਅਖੀਰ ਪਤਾ ਇਹ ਲੱਗਿਆ ਕਿ ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਬੱਚੇ ਦੀ ਜਿਹੜੀ ਮਾਸੀ ਆ ਉਹਨੇ ਕੇਸ ਦਰਜ ਕਰਾਇਆ ਤੇ ਮਨੁੱਖੀ ਤਸਕਰੀ
ਜੀ। ਮਨੁੱਖੀ ਜੀ
ਦੇ ਅਧੀਨ ਕੇਸ ਦਰਜ ਹੋਇਆ।
ਜੀ।
ਇਸ ਵੇਲੇ ਮਾਪੇ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨੇ
ਜੀ, ਤੇ ਜਿਹਨੂੰ ਵੇਚਿਆ ਸੀ ਉਹ ਬੰਦਾ ਵੀ ਜੇਲ੍ਹ 'ਚ ਹੈ।
ਤੇ ਜਿਹੜਾ ਬੱਚਾ ਹੈ ਉਹਨੂੰ ਉਹਨਾਂ ਨੇ ਅਨਾਥ ਆਸ਼ਰਮ 'ਚ ਭੇਜ ਦਿੱਤਾ।
ਹਾਂਜੀ, ਤੇ ਪਰ ਪੁਲਿਸ ਦਾ ਇਹ ਕਹਿਣਾ ਹੈ ਕਿ ਜਦੋਂ ਅੱਗੇ ਹੋਰ ਖਬਰਾਂ ਆਈਆਂ ਤਾਂ ਪੁਲਿਸ ਨੇ ਕਿਹਾ ਕਿ ਨਸ਼ੇ ਦੀ ਲਤ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਮਤਲਬ ਉਸ ਹਿਸਾਬ ਨਾਲ ਹੀ ਕਹਿੰਦੇ ਅਸੀਂ ਜਾਂਚ ਕਰ ਰਹੇ ਹਾਂ। ਪਰ ਹਾਲਾਂਕਿ ਜਿਹੜੇ ਬੱਚੇ ਦੇ ਮਾਪੇ ਨੇ ਉਹਨਾਂ ਦੋਵਾਂ ਨੇ ਮੰਨਿਆ ਕਿ ਸਾਨੂੰ ਨਸ਼ੇ ਦੀ ਆਦਤ ਸੀ, ਚਿੱਟੇ ਦੀ ਆਦਤ ਸੀ ਤੇ ਇਸ ਕਰਕੇ ਅਸੀਂ ਬੱਚਾ ਵੇਚਿਆ। ਰਜਵਿੰਦਰਪਾਲ ਹੋਰੀ ਲਿਖਦੇ ਨੇ ਕਿ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਮੌਤ ਦੀ ਖਬਰ ਆਉਂਦੀ ਹੈ ਤੇ ਉਹ ਕਹਿੰਦੇ ਨੇ ਕਿ ਮਿਲੀ ਭੁਗਤ ਤੋਂ ਬਿਨਾਂ ਇਹ ਕੁਝ ਸੰਭਵ ਨਹੀਂ, ਨਸ਼ੇ ਵੇਚੇ ਹੀ ਨਹੀਂ ਜਾ ਸਕਦੇ, ਖਰੀਦੇ ਹੀ ਨਹੀਂ ਜਾ ਸਕਦੇ।
ਜਿਨ੍ਹਾਂ ਨੇ ਨਸ਼ਿਆਂ ਦੀ ਵਿਕਰੀ ਰੋਕਣੀ ਹੈ, ਜੇ ਉਹੀ ਨਸ਼ੇ ਵੇਚਣ ਵਾਲਿਆਂ ਦੇ ਨਾਲ ਮਿਲ ਜਾਣ, ਹੈ ਨਾ, ਉਹਨਾਂ ਦੇ ਨਾਲ ਉਹਨਾਂ ਦੀ ਮਿਲੀ ਭੁਗਤ ਹੋਵੇ, ਨਸ਼ਿਆਂ ਦੀ ਵਿਕਰੀ ਨੂੰ ਫਿਰ
ਜੀ, ਠੱਲ ਨਹੀਂ ਪਾਈ ਜਾ ਸਕਦੀ।
ਠੱਲ ਨਹੀਂ ਪਾਈ ਜਾ ਸਕਦੀ।
ਜੀ ਬਿਲਕੁਲ, ਪਰ ਇਹ ਸਭ ਰੋਕਣਾ ਬਹੁਤ ਜ਼ਰੂਰੀ ਹੈ ਜੇ ਅਸੀਂ ਪੰਜਾਬ ਨੂੰ ਬਚਾਉਣਾ ਤਾਂ।
ਤੁਸੀਂ ਇਹ ਦੇਖੋ ਨਾ, ਉਹਨਾਂ ਨੇ ਜਿਹੜੇ ਨਸ਼ੇ ਵੇਚਣ ਵਾਲੇ ਨੇ, ਹੈ ਨਾ, ਤੇ ਨਸ਼ੇ ਜਿਹੜੇ ਰੋਕਣ ਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਜੇ ਉਹ ਨਹੀਂ ਰੋਕ ਰਹੇ, ਉਹ ਆਪਣੀਆਂ ਪੀੜ੍ਹੀਆਂ ਲਈ ਤਾਂ ਪੈਸਾ ਇਕੱਠਾ ਕਰ ਰਹੇ ਨੇ, ਪਰ ਹੋਰ ਪੀੜ੍ਹੀਆਂ ਜਿਹੜੀਆਂ ਨੇ, ਕਿਸੇ ਹੋਰ ਦੇ ਜਿਹੜੇ ਧੀ ਪੁੱਤ ਨੇ, ਉਹਨਾਂ ਦੀਆਂ ਅੱਗੋਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਬਰਬਾਦ ਕਰ ਰਹੇ ਨੇ।
ਜੀ, ਜੀ,
ਇੱਥੇ ਸਰਕਾਰਾਂ ਤੇ ਜਿਹੜੇ ਨਸ਼ੇ ਰੋਕਣ ਵਾਲੇ ਵਿਭਾਗ ਨੇ, ਉਹਨਾਂ ਦੇ ਨਾਲ ਨਾਲ ਮਾਪਿਆਂ ਦੀ ਜ਼ਿੰਮੇਵਾਰੀ ਵੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਗੱਲੋਂ ਸੁਚੇਤ ਕਰਨ ਕਿ ਉਹ ਕਦੇ ਵੀ ਮਾੜੀ ਸੰਗਤ 'ਚ ਨਾ ਪੈਣ ਤੇ ਨਸ਼ਿਆਂ ਦੇ ਰਾਹ ਤੇ ਨਾ ਪੈਣ। ਨਸ਼ਿਆਂ ਦਾ ਤਾਂ ਇਹ ਹੈ ਨਾ ਚਿੱਟੇ ਦਾ ਕਿ ਇੱਕ ਅੱਧੀ ਵਾਰੀ ਜਦੋਂ ਤੁਸੀਂ ਨਸ਼ਾ ਲੈ ਲਿਆ ਤੇ ਤੁਸੀਂ ਉਹਦੇ ਆਦੀ ਬਣ ਹੀ ਜਾਓਗੇ, ਉਹ ਨਸ਼ਾ ਫਿਰ ਛੁੱਟਦਾ ਨਹੀਂ ਛੇਤੀ ਛੇਤੀ।
ਜੀ ਬਿਲਕੁਲ।
ਰਵਨੀਤ, ਇੱਕ ਹੋਰ ਖਬਰ ਹੈ ਜਿਹਨੇ ਕੌਮਾਂਤਰੀ ਪੱਧਰ ਤੇ ਸਾਡੇ ਦੇਸ਼ ਦੀ ਸਾਖ ਨੂੰ ਖੋਰਾ ਲਾਇਆ।
ਹਾਂਜੀ, ਉਹ ਸੀ ICC ਮਹਿਲਾ ਵਿਸ਼ਵ ਕੱਪ ਦੇ ਵਿੱਚ ਹਿੱਸਾ ਲੈਣ ਆਈਆਂ ਆਸਟ੍ਰੇਲੀਆ ਦੀਆਂ ਖਿਡਾਰਨਾਂ ਨਾਲ ਛੇੜਛਾੜ ਦੀ ਘਟਨਾ। ਤੇ ਇਸ ਬਾਰੇ ਫਿਰੋਜ਼ਪੁਰ ਦੇ ਮਮਦੋਟ ਤੋਂ ਬਲਜੀਤ ਸਿੰਘ ਕਚੂਰਾ ਹੋਰਾਂ ਦਾ ਖਤ ਆਇਆ ਹੈ।
ਜੀ।
ਉਹ ਲਿਖਦੇ ਨੇ ਕਿ ਇਸ ਘਟਨਾ ਨੇ ਦੇਸ਼ ਨੂੰ ਸ਼ਰਮਸਾਰ ਕਰ ਦਿੱਤਾ ਹੈ ਤੇ ਇਸ ਸ਼ਖਸ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਭਾਰਤੀ ਸਮਾਜ ਮਹਿਲਾਵਾਂ ਦੀ ਇੱਜ਼ਤ ਕਰਨ ਵਾਲਾ ਦੇਸ਼ ਹੈ ਤੇ ਇਹੋ ਜਿਹੇ ਲੋਕਾਂ ਕਾਰਨ ਦੇਸ਼ ਦਾ ਨਾਂ ਬਦਨਾਮ ਹੋਣਾ ਅਤਿ ਨਿੰਦਣਯੋਗ ਹੈ।
ਦੇਖੋ, ਉਹ ਜਿਹੜੀਆਂ ਆਸਟ੍ਰੇਲੀਆਈ ਖਿਡਾਰਨਾਂ ਕ੍ਰਿਕਟ ਮੈਚ ਖੇਡਣ ਆਈਆਂ, ਹੈ ਨਾ, ਉਹਨਾਂ ਨੇ ਸੋਚਿਆ ਕਿ ਚਲੋ ਕੈਫੇ ਜਾ ਕੇ ਕੌਫੀ ਪੀਂਦੇ ਹਾਂ।
ਹੈ ਨਾ। ਜਿਸ ਵੇਲੇ ਉਹ ਕੈਫੇ ਜਾ ਰਹੀਆਂ ਸੀਗੀਆਂ, ਉਸ ਵੇਲੇ ਕਿਸੇ ਬੰਦੇ ਨੇ ਪਹਿਲਾਂ ਮੋਟਰਸਾਈਕਲ ਤੇ ਉਹਨਾਂ ਦਾ ਪਿੱਛਾ ਕੀਤਾ, ਫਿਰ ਇੱਕ ਖਿਡਾਰਨ ਨੂੰ ਗਲਤ ਢੰਗ ਨਾਲ ਛੂਹ ਕੇ ਦੌੜ ਗਿਆ।
ਹਾਂਜੀ, ਹਾਲਾਂਕਿ ਇੰਦੌਰ ਹੈ ਜਿਹੜਾ ਉਹ ਸ਼ਹਿਰ ਸੁਰੱਖਿਅਤ ਮੰਨਿਆ ਜਾਂਦਾ ਹੈ ਤੇ ਜੀ ਬਿਲਕੁਲ, ਤੇ ਜਿਹੜੀਆਂ ਥਾਵਾਂ ਅਸੁਰੱਖਿਅਤ ਐਲਾਨੀਆਂ, ਤੁਸੀਂ ਸੋਚੋ ਕਿ ਉੱਥੇ ਕੀ ਹਾਲ ਹੋਏਗਾ।
ਔਰਤਾਂ ਦੇ ਵਾਸਤੇ। ਦੂਜੀ ਗੱਲ ਇਹ ਹੈ ਕਿ ਇਸ ਘਟਨਾ ਕਰਕੇ ਦੇਸ਼ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ ਕਿ ਇੱਥੇ ਜਿਹੜੀ ਔਰਤਾਂ ਦੀ ਸੁਰੱਖਿਆ ਦਾ ਹਾਲ ਬਹੁਤ ਮਾੜਾ ਹੈ।
ਜੀ। ਹਾਂਜੀ, ਤੇ ਇਹ ਘਟਨਾ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕਰਦੀ ਹੈ ਤੇ ਬਲਜੀਤ ਸਿੰਘ ਹੋਰੀ ਲਿਖਦੇ ਨੇ ਕਿ ਉੱਥੇ ਸੁਰੱਖਿਆ ਦੇ ਪੂਰੇ ਇੰਤਜ਼ਾਮ ਕਿਉਂ ਨਹੀਂ ਸੀ।
ਜਦੋਂ ਕੌਮਾਂਤਰੀ ਪੱਧਰ ਦਾ ਮੈਚ ਹੋ ਰਿਹਾ ਔਰਤਾਂ ਦਾ, ਤੇ ਖਿਡਾਰਨਾਂ ਦੀ ਸੁਰੱਖਿਆ ਦੇ ਲਈ ਖਾਸ ਪ੍ਰਬੰਧ ਹੋਣੇ ਚਾਹੀਦੇ ਸੀਗੇ।
ਜੀ।
ਹਾਲਾਂਕਿ ਵਿੱਚ ਇਹ ਵੀ ਕਿਹਾ ਗਿਆ ਕਿ ਜੀ ਸੁਰੱਖਿਆ ਪ੍ਰੋਟੋਕੋਲ ਉਹਨਾਂ ਨੇ ਤੋੜਿਆ, ਹੈ ਨਾ।
ਜੀ।
ਇਹ ਸਵਾਲ ਨਹੀਂ ਉਠਾਇਆ ਜਾਣਾ ਚਾਹੀਦਾ ਸੀ। ਸਾਨੂੰ ਆਪਣੇ ਪ੍ਰਬੰਧਾਂ 'ਚ ਜਿਹੜੀਆਂ ਸੁਰੱਖਿਆ ਪ੍ਰਬੰਧਾਂ 'ਚ ਖਾਮੀਆਂ ਨੇ, ਪਹਿਲਾਂ ਉਹਨਾਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਸੀਗੀ।
ਜੀ ਬਿਲਕੁਲ।
ਅੱਛਾ, ਦੂਜੀ ਗੱਲ ਸਭ ਤੋਂ ਮਾੜੀ ਇਹ ਹੈ ਕਿ ਇਹ ਤਾਂ ਘਟਨਾ ਜਦੋਂ ਹੋ ਗਈ, ਹੈ ਨਾ, ਅਸੀਂ ਦੂਜੇ ਪਾਸੇ ਜਿਹੜੀਆਂ ਇਹ 2030 ਦੀਆਂ ਕਾਮਨਵੈਲਥ ਖੇਡਾਂ ਨੇ ਤੇ 2036 ਦੀਆਂ ਜਿਹੜੀਆਂ ਓਲੰਪਿਕ ਖੇਡਾਂ ਨੇ, ਉਹਦੀ ਮੇਜ਼ਬਾਨੀ ਲਈ ਅਸੀਂ ਆਪਣੀ ਜਿਹੜੀ ਹੈ ਦਾਅਵੇਦਾਰੀ ਪੇਸ਼ ਕਰ ਰਹੇ ਹਾਂ।
ਪੇਸ਼ ਕਰ ਰਹੇ ਹਾਂ। ਜੀ।
ਤੇ ਜਦੋਂ ਤੁਸੀਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਤੇ ਉਹ ਤੁਹਾਡੀ ਜਿਹੜੀ ਦਾਅਵੇਦਾਰੀ ਹੈ ਉਹ ਬਹੁਤ ਕਮਜ਼ੋਰ ਪੈ ਜਾਂਦੀ ਹੈ।
ਜੀ ਬਿਲਕੁਲ, ਤੇ ਅਜਿਹੀਆਂ ਘਟਨਾਵਾਂ ਨਾ ਹੋਣ ਅੱਗੇ ਤੋਂ, ਇਸ ਲਈ ਪੁਖਤਾ ਪ੍ਰਬੰਧਾਂ ਦੀ ਲੋੜ ਹੈ। ਤੇ ਇੱਕ ਹੋਰ ਵੀ ਹੈ ਕਿ ਬਹੁਤ ਸਾਰੇ ਲੋਕ ਜਦੋਂ ਕੋਈ ਆਪਾਂ ਖਿਡਾਰਨਾਂ ਦੀ ਗੱਲ ਛੱਡ ਦਈਏ, ਆਮ ਔਰਤਾਂ ਦੀ, ਆਮ ਕੁੜੀਆਂ ਦੀ ਗੱਲ ਕਰੀਏ, ਜੇ ਕਿਸੇ ਨਾਲ ਕੋਈ ਅਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਨਾ, ਤਾਂ ਪਹਿਲਾਂ ਕਈ ਲੋਕ ਕੀ ਕਰਦੇ ਨੇ ਕਿ ਉਸ ਕੁੜੀ ਤੇ ਹੀ ਇਲਜ਼ਾਮ ਧਰਨੇ ਸ਼ੁਰੂ ਕਰ ਦਿੰਦੇ ਨੇ।
ਉਹ ਕਹਿ ਦਿੰਦੇ ਨੇ ਕਿ ਜੀ ਰਾਤ ਵੇਲੇ ਨਿਕਲੀਆਂ ਕਿਉਂ, ਦੇਖੋ ਜੀ ਕੱਪੜੇ ਨਹੀਂ ਸਹੀ ਢੰਗ ਦੇ ਪਾਏ ਹੋਏ ਸੀਗੇ, ਹੈ ਨਾ।
ਜੀ। ਹਾਂਜੀ, ਪਰ ਇਹ ਕਸੂਰ ਅਸਲ 'ਚ ਨਾ ਤਾਂ ਕੱਪੜਿਆਂ ਦਾ ਹੈ, ਨਾ ਵੇਲੇ ਕੁਵੇਲੇ ਦਾ ਹੈ, ਕਸੂਰ ਇਹ ਮਾਨਸਿਕਤਾ ਦਾ ਹੈ।
ਹਾਂ, ਮਾਨਸਿਕਤਾ ਦਾ। ਇਹਨਾਂ ਜਿਹੜੀਆਂ ਖਿਡਾਰਨਾਂ ਨੇ, ਇਹਨਾਂ ਦੇ ਸੰਦਰਭ 'ਚ ਵੀ ਹੈ ਕਿ ਜੀ ਉਹ ਰਾਤ ਵੇਲੇ ਕੌਫੀ ਪੀਣ ਲਈ ਨਿਕਲੀਆਂ ਹੀ ਕਿਉਂ, ਹੈ ਨਾ।
ਜੀ।
ਸਵਾਲ ਇਹ ਨਹੀਂ ਹੈ ਕਿ ਕੌਫੀ ਪੀਣ ਨਿਕਲੀਆਂ, ਗੱਲ ਤਾਂ ਇਹ ਕਿ ਅਸੀਂ ਉਹਨਾਂ ਨੂੰ ਸੁਰੱਖਿਆ ਜਿਹੜੀ ਹੈ ਮੁਹੱਈਆ ਹੀ ਨਹੀਂ ਕਰਾ ਸਕੇ, ਜਾਂ ਸਾਡਾ ਸੁਰੱਖਿਅਤ ਹੀ ਨਹੀਂ ਹੈ ਔਰਤਾਂ ਦੇ ਵਾਸਤੇ ਰਾਤ ਵੇਲੇ ਨਿਕਲਣਾ।
ਜੀ। ਜੀ।
ਔਰਤਾਂ ਦੀ ਸੁਰੱਖਿਆ ਦਾ ਮੁੱਦਾ ਬਹੁਤ ਸੰਵੇਦਨਸ਼ੀਲ ਮੁੱਦਾ। ਇਹਦੇ ਲਈ ਸਾਨੂੰ ਕੋਈ ਬਹਾਨੇ ਨਹੀਂ ਘੜਨੇ ਚਾਹੀਦੇ ਕਿ ਇਸ ਤਰ੍ਹਾਂ ਹੋ ਗਿਆ ਇਸ ਲਈ ਔਰਤਾਂ ਦੇ ਨਾਲ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਹੋ ਗਈ, ਹੈ ਨਾ।
ਜੀ।
ਸੰਵੇਦਨਸ਼ੀਲਤਾ ਦੇ ਨਾਲ ਸਾਨੂੰ ਇਸ ਦਿਸ਼ਾ ਦੇ ਵਿੱਚ ਢੁਕਵੇਂ ਕਦਮ ਚੁੱਕਣੇ ਚਾਹੀਦੇ ਨੇ, ਬਹਾਨੇਬਾਜ਼ੀ ਨਹੀਂ ਹੋਣੀ ਚਾਹੀਦੀ।
ਜੀ ਬਿਲਕੁਲ, ਤੁਸੀਂ ਸੰਵੇਦਨਸ਼ੀਲਤਾ ਦੀ ਗੱਲ ਕੀਤੀ ਹੈ, ਸਾਡੇ ਦਰਸ਼ਕ ਬਹੁਤ ਸੰਵੇਦਨਸ਼ੀਲ ਨੇ ਤੇ ਸਾਨੂੰ ਹੁੰਗਾਰਾ ਵੀ ਦਿੰਦੇ ਨੇ, ਤੇ ਹੁਣ ਆਪਾਂ ਉਹਨਾਂ ਦਰਸ਼ਕਾਂ ਦੇ ਨਾਲ ਸਾਂਝੇ ਕਰੀਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ, ਸਾਡੇ ਜਿਹੜੇ ਦਰਸ਼ਕ ਸਾਨੂੰ ਲਗਾਤਾਰ ਭਰਵਾਂ ਹੁੰਗਾਰਾ ਦਿੰਦੇ ਨੇ, ਉਹਨਾਂ ਦੇ ਨਾਂ ਨੇ ਜੀ Amaninder Kuthala, Sukhpal Singh, Gurdev Singh, Hargunpreet Singh, S S. Sandhu, Veena Bhatia, Kulwinder Dhillon, Sanjeev Gair, Jaskaran Sidhu, Sanjeev Kumar Sharma, Ravinder Singh, Kulwant Singh Sanghera, Gurjant Kalsi Lande, Satpal Banga, Pankaj Sharma, Achhru Singh, Rajiv Lazarus, Prince Mall, Ranjit Dhaliwal, Gurtej Singh, Harinder Singh, Sukhpal Bir, Bhupinder Singh, Gurpreet Singh, Ranjit Sidhu, Tarsem Sharma, Raji Sharma, Ramswaran Lakhewali, Jagpal Singh Sivian, Davinder Kaur, Ram Singh, Watish Gupta, Avtar Bhanwra, Baldev Singh Bedi, Manmohan Singh, Ramandeep Singh Dhaliwal, Surinder Khurmi, Amarjit Joshi, Kamaljit Singh Buzurg, Jaswant Kaur Mani, Jaswant Singh Bhatia, Davinder Patialvi, Poli Brar, Davinder Khush Dhaliwal, Harshdeep Singh, Kulwinder Singh, Angrez Singh, S Kaur. ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਹਾਂਜੀ ਰਵਨੀਤ, ਇੱਕ ਤੁਹਾਨੂੰ ਯਾਦ ਹੋਣਾ ਪਿਛਲੀ ਵਾਰੀ ਆਪਾਂ ਪ੍ਰਦੂਸ਼ਣ ਦੀ ਗੱਲ ਕੀਤੀ ਸੀਗੀ, ਦੀਵਾਲੀ ਤੋਂ ਬਾਅਦ ਫੈਲੇ ਧੁਆਂਖੀ ਧੁੰਦ ਬਾਰੇ, ਹੈ ਨਾ?
ਜੀ। ਜੀ।
ਆਪਣੇ ਇੱਕ ਦਰਸ਼ਕ ਨੇ MS ਊਨੀ ਕ੍ਰਿਸ਼ਨਨ, ਦਿੱਲੀ ਰਹਿੰਦੇ ਨੇ।
ਹਾਂਜੀ, ਹਾਂਜੀ, ਨਾਂ ਤੋਂ ਦੱਖਣ ਭਾਰਤੀ ਮੂਲ ਦੇ ਜਾਪਦੇ ਨੇ।
ਹਾਂਜੀ, ਪਰ ਉਹ ਸਾਡਾ ਪ੍ਰੋਗਰਾਮ ਦੇਖਦੇ ਨੇ।
ਜੀ।
ਇੱਕ ਤਾਂ ਸਾਨੂੰ ਵੈਸੇ ਹੀ ਚੰਗਾ ਲੱਗਦਾ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਦਾ ਪ੍ਰੋਗਰਾਮ ਉਹ ਦੇਖਦੇ ਨੇ।
ਜੀ।
ਉਹ ਕਹਿੰਦੇ ਨੇ ਮੈਨੂੰ ਕੁਛ ਹੱਦ ਤੱਕ ਸਮਝ ਵੀ ਲੱਗਦੀ ਹੈ, ਹੈ ਨਾ?
ਹੂੰ ਹੂੰ
ਤੇ ਉਹ ਸਾਡੇ ਪ੍ਰੋਗਰਾਮ ਬਾਰੇ ਜਦੋਂ ਵੀ ਸਾਨੂੰ ਲਗਾਤਾਰ ਟਿੱਪਣੀਆਂ ਵੀ ਕਰਦੇ ਨੇ ਤੇ ਗੈਰ ਗੰਭੀਰ ਟਿੱਪਣੀਆਂ ਕਰਦੇ ਨੇ।
ਗਹਿਰ ਗੰਭੀਰ ਟਿੱਪਣੀਆਂ ਕਰਦੇ ਨੇ। ਜੀ।
ਤੇ ਉਹਨਾਂ ਨੇ ਸਾਡੇ ਉਸੇ ਜਿਹੜੀ ਚਰਚਾ ਹੈ ਉਹਦੇ ਤੇ ਟਿੱਪਣੀ ਕੀਤੀ ਹੈ। ਮੈਨੂੰ ਲੱਗਦਾ ਉਹਨਾਂ ਨੇ ਅੰਗਰੇਜ਼ੀ 'ਚ ਟਿੱਪਣੀ ਕੀਤੀ ਹੈ। ਤੁਸੀਂ ਉਹਦਾ ਜਿਹੜਾ ਤਤਸਾਰ ਹੈ ਤੁਸੀਂ ਪੰਜਾਬੀ 'ਚ ਸਾਰੇ ਦਰਸ਼ਕਾਂ ਨਾਲ ਸਾਂਝਾ ਕਰ ਲਓ।
ਹਾਂਜੀ, MS Unni Krishnan ਹੋਰੀ ਲਿਖਦੇ ਨੇ ਕਿ ਦੀਵਾਲੀ ਪਿੱਛੋਂ ਦਿੱਲੀ ਦੀ ਹਵਾ ਦੀ ਗੁਣਵੱਤਾ ਦਾ ਮਾਪਕ ਅੰਕ 400 ਤੋਂ ਵੱਧ ਗਿਆ।
ਗੁਣਵੱਤਾ ਮਾਪਕ ਅੰਕ ਮਤਲਬ AQI।
AQ ਜੀ।
ਜੀ।
ਤੇ ਸਾਹ ਲੈਣਾ ਔਖਾ ਹੋ ਗਿਆ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਵਾਹਨਾਂ ਦੇ ਧੂਏ ਤੇ ਪਟਾਕੇ ਚੱਲਣ ਕਾਰਨ ਦਿੱਲੀ ਤੇ NCR ਦੀ ਹਵਾ ਜ਼ਹਿਰੀਲੀ ਹੋ ਗਈ। ਉਹ ਇਹ ਵੀ ਲਿਖਦੇ ਨੇ ਕਿ ਜਦੋਂ ਦਿੱਲੀ 'ਚ ਆਪ ਸਰਕਾਰ ਸੀ ਤੇ ਪੰਜਾਬ 'ਚ ਕਾਂਗਰਸ ਸਰਕਾਰ ਸੀ, ਉਦੋਂ ਦਿੱਲੀ ਦੇ ਪ੍ਰਦੂਸ਼ਣ ਦਾ ਠੀਕਰਾ ਕਿਸਾਨਾਂ ਸਿਰ ਭੰਨਿਆ ਜਾਂਦਾ ਸੀ, ਪੰਜਾਬ ਦੇ ਕਿਸਾਨਾਂ ਸਿਰ ਭੰਨਿਆ ਜਾਂਦਾ ਸੀ ਕਿ ਇਹ ਪਰਾਲੀ ਸਾੜਦੇ ਨੇ ਤਾਂ ਪ੍ਰਦੂਸ਼ਣ ਹੁੰਦਾ।
ਇਹ ਤਾਂ ਵੈਸੇ ਹਰ ਵਾਰੀ ਠੀਕਰਾ ਭੰਨ ਦਿੰਦੇ ਨੇ। ਉਹ ਕਹਿੰਦੇ ਵੀ ਹਰਿਆਣਾ ਟੱਪ ਕੇ ਨਾ ਪੰਜਾਬ ਦਾ ਧੂੰਆਂ ਇਹ ਪਰਾਲੀ ਦਾ ਉਹ ਦਿੱਲੀ ਪਹੁੰਚ ਗਿਆ ਸਿੱਧਾ।
ਹਾਂਜੀ, ਪਰ ਫਿਰ ਜਦੋਂ 2022 'ਚ ਪੰਜਾਬ 'ਚ ਆਪ ਦੀ ਸਰਕਾਰ ਬਣ ਗਈ ਤਾਂ ਇਹ ਦੋਸ਼ ਲੱਗਣੇ ਬੰਦ ਹੋ ਗਏ। MS Unni Krishnan ਹੋਰੀ ਇਹ ਵੀ ਲਿਖਦੇ ਨੇ ਕਿ ਅਸਲ ਜਿਹੜੇ ਕਾਰਨ ਨੇ ਨਾ, ਉਹਨਾਂ ਨੂੰ ਦੂਰ ਨਹੀਂ ਕੀਤਾ ਜਾਂਦਾ।
ਹਾਂ, ਉਹ ਇੱਕ ਦੂਜੇ ਤੇ ਦੋਸ਼ ਲਾਈ ਜਾਂਦੇ ਨੇ, ਕਦੇ ਕਿਸਾਨਾਂ ਸਿਰ, ਕਦੇ ਹੋਰ ਕਿਸੇ ਸਿਰ, ਹੈ ਨਾ?
ਜੀ।
ਜਿਹੜੇ ਮੂਲ ਕਾਰਨ ਨੇ ਉਹ ਇਹਦੇ 'ਚ ਨਿਸ਼ਾਨਦੇਹੀ ਵੀ ਕਰਦੇ ਨੇ ਉਹਨਾਂ ਦੀ।
ਹਾਂਜੀ, ਉਹ ਇਹਦੇ ਕਾਰਨ ਦੱਸਦੇ ਨੇ ਕਿ ਵਾਹਨਾਂ ਦਾ ਧੂੰਆਂ ਹੈ, ਟੁੱਟੀਆਂ ਸੜਕਾਂ ਨੇ ਜਿਨ੍ਹਾਂ ਤੇ ਉੱਡਦੀ ਧੂੜ ਹੈ, ਜਾਂ ਕੋਈ ਉਸਾਰੀ ਦਾ ਕੰਮ ਚੱਲ ਰਿਹਾ ਹੈ, ਖਿਲਰਿਆ ਹੋਇਆ ਕੂੜਾ ਹੈ, ਮਤਲਬ ਹੋਰ ਵੀ ਬਹੁਤ ਸਾਰੇ ਕਾਰਨ ਨੇ ਪ੍ਰਦੂਸ਼ਣ ਦੇ।
ਉਹਨਾਂ ਕਾਰਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਦੂਰ ਕੀਤੇ ਬਗੈਰ ਇੱਕ ਦੂਜੇ ਤੇ ਦੋਸ਼ ਜਿਹੜੇ ਲਾਉਣ ਵਾਲੀ ਜਿਹੜੀ ਹੈ ਸਿਆਸਤ, ਉਹ ਸ਼ੁਰੂ ਹੋ ਜਾਂਦੀ ਹੈ, ਹੈ ਨਾ?
ਜੀ।
ਇਹਦੇ 'ਚ ਇੱਕ ਉਹਨਾਂ ਨੇ ਗੱਲ ਆਪਾਂ ਕੀਤੀ ਸੀ, ਤੁਹਾਨੂੰ ਯਾਦ ਹੈ ਕਿ ਜਿਹੜਾ ਪਾਕਿਸਤਾਨ ਦਾ ਕਹਿੰਦੇ ਨੇ ਕਿ ਵੀ ਪਾਕਿਸਤਾਨ ਦਾ ਧੂੰਆਂ ਜਿਹੜਾ ਹੈ ਉਹ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਹੈ, ਹੈ ਨਾ?
ਜੀ।
ਉਹਨਾਂ ਨੇ ਆਪਣੀ ਗੱਲ ਨਾਲ ਸਹਿਮਤੀ ਪ੍ਰਗਟਾਈ ਹੈ ਕਿ ਵੀ ਹਾਂ, ਇੱਦਾਂ ਦੀਆਂ ਜਿਹੜੀਆਂ ਗੱਲਾਂ ਨੇ ਨਾ, ਹਵਾਵਾਂ ਦੇ ਵਿੱਚ ਤੀਰ ਮਾਰਨ ਵਾਲੀ ਗੱਲ ਹੈ ਜਿਹੜੀ, ਕਿ ਵੀ ਪਾਕਿਸਤਾਨ ਨੂੰ ਦੋਸ਼ੀ ਠਹਿਰਾਉਂਦੇ ਨੇ ਦਿੱਲੀ ਦੇ ਧੂੰਏ ਦੇ ਵਾਸਤੇ।
ਹਾਂਜੀ।
ਦਿੱਲੀ ਦਾ ਜਿਹਨੂੰ ਧੂੰਏ ਨੂੰ ਆਪਾਂ ਕਹਿੰਦੇ ਹਾਂ ਧੁਆਂਖੀ ਧੁੰਦ, ਸਮੋਗ।
ਹੂੰ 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 ਬਿਲਕੁਲ, ਉਹ ਜਿਵੇਂ ਕਹਿੰਦੇ ਹੁੰਦੇ ਨਾ, ਉੱਗਦੀਆਂ ਪਤਾਲ ਮਾਰੀ ਜਾਂਦੇ ਨੇ, ਇਹੀ ਗੱਲ ਹੋ ਗਈ।
ਗੱਲ ਹੈ ਵੀ ਕੋਈ ਵੀ ਅਸਲ ਜਿਹੜੀ ਜੜ੍ਹ ਹੈ ਨਾ ਮਸਲੇ ਦੀ, ਉਹਦੇ ਬਾਰੇ ਗੱਲ ਨਹੀਂ ਕਰਦਾ, ਉਹਨਾਂ ਕਾਰਨਾਂ ਨੂੰ ਦੂਰ ਕਰਨ ਦੀ ਗੱਲ ਨਹੀਂ ਕਰਦਾ ਤੇ ਹਵਾਈ ਗੱਲਾਂ ਕਰੀ ਜਾਂਦੇ ਨੇ ਸਾਰੇ ਜਣੇ।
ਜੀ। ਜੀ। ਜੀ ਬਿਲਕੁਲ, ਹਾਲਾਂਕਿ ਇਹਦੇ ਲਈ ਮਤਲਬ ਫੌਰੀ ਕਦਮ ਚੁੱਕਣ ਦੀ ਲੋੜ ਹੈ, ਕਿਉਂਕਿ ਗੰਭੀਰਤਾ ਦੇ ਨਾਲ,
ਗੰਭੀਰਤਾ ਦੇ ਨਾਲ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਸ ਮਸਲੇ ਦੇ ਹੱਲ ਦੇ ਲਈ ਵਿਗਿਆਨਕ ਪੱਧਰ ਤੇ ਵਿਗਿਆਨੀਆਂ ਦੀ ਮਦਦ ਨਾਲ ਕੰਮ ਕਰਨ ਦੀ ਲੋੜ ਹੈ।
ਜੀ ਬਿਲਕੁਲ, ਪੁਖਤਾ ਕਦਮ ਚੁੱਕੇ ਜਾਣ।
ਬਿਲਕੁਲ।
ਅਸਲ 'ਚ ਨਾ ਇਹ ਜਿਹੜੀਆਂ ਇੱਕ ਦੂਜੇ ਤੇ ਬੇਬੁਨਿਆਦ ਦੋਸ਼ ਲਾਉਂਦੇ ਆ, ਇਹ ਬੱਚਿਆਂ ਵਰਗੀਆਂ ਗੱਲਾਂ ਹੋ ਜਾਂਦੀਆਂ ਨੇ। ਪਰ ਇੱਕ ਇਹ ਵੀ ਗੱਲ ਹੈ ਨਾ ਕਿ ਮਾਪਿਆਂ ਲਈ ਜਿਹੜੇ ਬੱਚੇ ਆ, ਜੇ ਆਪਾਂ ਹੁਣ ਗੱਲ ਕਰੀਏ ਜਿਹੜੀ ਅਗਲੀ ਰਚਨਾ ਦੀ, ਤਾਂ ਮਾਪਿਆਂ ਲਈ ਜਿਹੜੇ ਬੱਚੇ ਆ ਉਹ ਸਦਾ ਬੱਚੇ ਹੀ ਰਹਿੰਦੇ ਨੇ, ਛੋਟੇ ਹੀ ਰਹਿੰਦੇ ਨੇ।
ਹੂੰ ਹੂੰ ਬਿਲਕੁਲ।
ਤੇ ਇਸ ਬਾਰੇ ਰਚਨਾ ਛਪੀ ਸੀ ਡਾਕਟਰ ਪ੍ਰਦੀਪ ਕੌੜਾ ਦੀ, ਛੱਡੋ ਜੀ ਬੱਚਾ ਏ, ਤੇ ਉਸ ਬਾਰੇ ਰਾਮ ਸਿੰਘ ਪਾਠਕ ਹੋਰਾਂ ਦਾ ਖਤ ਆਇਆ।
ਜੀ। ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਮੈਨੂੰ ਚੰਗੀ ਲੱਗੀ ਕਿਉਂਕਿ ਸਾਡੀ ਉਮਰ ਭਾਵੇਂ ਕਿੰਨੀ ਮਰਜ਼ੀ ਹੋ ਜਾਵੇ, ਅਸੀਂ ਆਪਣੇ ਮਾਪਿਆਂ ਦੀ ਨਜ਼ਰ 'ਚ ਹਮੇਸ਼ਾ ਬੱਚੇ ਹੀ ਰਹਿੰਦੇ ਹਾਂ।
ਰਵਨੀਤ, ਇਹ ਬੜੀ ਦਿਲਚਸਪ ਰਚਨਾ ਹੈ। ਜਿਹੜੇ ਇਸ ਰਚਨਾ ਦਾ ਮੁੱਖ ਪਾਤਰ ਹੈ, ਮੇਰੇ ਖਿਆਲ ਡਾਕਟਰ ਪ੍ਰਦੀਪ ਕੌੜਾ ਜਿਹੜੇ ਖੁਦ ਹੀ ਨੇ, ਉਹ ਆਪਣੇ ਆਫਿਸ ਪਹੁੰਚੇ ਨੇ ਤੇ ਉਹਨਾਂ ਨੂੰ ਕੋਈ ਫੋਨ ਆਇਆ ਬੈਂਕ ਤੋਂ।
ਜੀ।
ਉਹ ਕਹਿੰਦੇ ਜੀ, ਉਹਨਾਂ ਨੇ ਉਹਨਾਂ ਦੀ ਮਾਂ ਦਾ ਨਾਂ ਲਿਆ, ਪੁਸ਼ਪਾਵਤੀ ਸ਼ਾਇਦ ਨਾਂ ਹੈ ਉਹਨਾਂ ਦਾ। ਉਹ ਕਹਿੰਦੇ ਜੀ ਕਿ ਉਹਨਾਂ ਨਾਲ ਗੱਲ ਕਰਾਓ, ਕਿ ਉਹਨਾਂ ਦਾ ਫੋਨ ਆ। ਉਹਨਾਂ ਨੇ ਕਿਹਾ ਕਿ ਹਾਂਜੀ। ਕਹਿੰਦੇ ਮੇਰੀ ਗੱਲ ਕਰਾਓ। ਉਹ ਕਹਿੰਦੇ ਜੀ ਉਹ ਤਾਂ ਇਸ ਵੇਲੇ ਘਰ ਨੇ ਤੇ ਮੈਂ ਉਹਨਾਂ ਦਾ ਪੁੱਤਰ ਬੋਲਦਾ। ਤੇ ਬੈਂਕ ਤੋਂ ਕੋਈ ਔਰਤ, ਬੈਂਕ ਮੁਲਾਜ਼ਮ ਕੋਈ ਗੱਲ ਕਰਦੀ ਹੈ। ਉਹ ਕਹਿੰਦੇ ਜੀ ਕਿ ਉਹਨਾਂ ਦਾ ਅੱਜ ਹੀ ਸਾਨੂੰ ਲਾਈਫ ਸਰਟੀਫਿਕੇਟ ਦੇ ਕੇ ਜਾਓ ਤੇ ਨਹੀਂ ਤਾਂ ਉਹਨਾਂ ਦੀ ਪੈਨਸ਼ਨ ਜਿਹੜੀ ਹੈ ਉਹ ਬੰਦ ਹੋ ਜਾਏਗੀ।
ਹਾਂਜੀ, ਕਿਉਂਕਿ ਅਗਲੇ ਕੁਝ ਦਿਨਾਂ 'ਚ ਨਾ ਛੁੱਟੀਆਂ ਆਉਣ ਵਾਲੀਆਂ ਸੀਗੀਆਂ ਤੇ ਇਸ ਕਰਕੇ ਉਹ ਕਹਿੰਦੇ ਨਹੀਂ ਤਾਂ ਪੈਨਸ਼ਨ ਨਹੀਂ ਪੈਣੀ ਫਿਰ।
ਅੱਛਾ, ਉੱਥੋਂ ਹੀ ਉਹਨਾਂ ਨੇ ਆਪਣੇ ਮਾਂ ਨੂੰ ਫੋਨ ਕੀਤਾ ਕਿ ਤਿਆਰ ਰਵੋ, ਤੇ ਬੈਂਕ ਲਿਜਾਣ ਵਾਸਤੇ ਉਹ ਘਰ ਚਲੇ ਗਏ। ਤੇ ਉੱਥੋਂ ਉਹਨਾਂ ਨੇ ਇਹ ਕਿਹਾ ਕਿ ਵੀ ਚਲੋ ਗੱਡੀ ਉੱਥੇ ਬੈਂਕ ਜਿਹੜਾ ਹੈਗਾ ਭੀੜੀਆਂ ਗਲੀਆਂ ਨੇ ਉੱਥੇ, ਤੇ ਮੋਟਰਸਾਈਕਲ ਚੁੱਕਿਆ ਤੇ ਆਪਣੇ ਮਾਤਾ ਜੀ ਨੂੰ ਪਿੱਛੇ ਬਿਠਾਇਆ।
ਹਾਂਜੀ, ਤੇ ਫਿਰ ਬੈਂਕ ਦੇ ਫੋਨ ਵਾਲੇ ਗੱਲਾਂ ਕਰਦੇ ਕਰਦੇ ਨਾ ਉਹ ਲਾਲ ਬੱਤੀ ਲੰਘ ਗਏ।
ਤੇ ਜਦੋਂ ਭਾਈ ਲਾਲ ਬੱਤੀ ਲੰਘ ਗਈ, ਟ੍ਰੈਫਿਕ ਜਿਹੜਾ ਸੀਗਾ ਪੁਲਿਸ ਵਾਲਾ ਮੁਲਾਜ਼ਮ ਉਹ ਖੜਾ ਸੀ, ਉਹਨੇ ਰੋਕ ਲਿਆ।
ਜੀ।
ਰੋਕ ਕੇ ਉਹਨੇ ਜੀ ਪਾਸੇ ਲਵਾ ਲਿਆ ਮੋਟਰਸਾਈਕਲ।
ਹਾਂਜੀ।
ਤੇ ਚਾਬੀ ਲਈ ਉਹਦੀ ਕੱਢ।
ਪੁਲਿਸ ਵਾਲੇ ਨੇ ਕਿਹਾ, ਬਾਊ ਜੀ ਸਿਆਣੇ ਬਿਆਣੇ ਹੋ, ਧੁੱਸਦੇ ਹੀ ਤੁਰੇ ਆਉਂਦੇ ਹੋ, ਲਾਲ ਬੱਤੀ ਦੀਂਦੀ ਨਹੀਂ? ਉਹ ਕਹਿੰਦੇ ਵੀ ਮੈਂ ਸੋਚਿਆ, ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਆਪਣੇ ਅਹੁਦੇ ਬਾਰੇ ਦੱਸਾਂ ਜਾਂ ਆਪਣੇ ਕਿਸੇ ਅਧਿਕਾਰੀ ਦੋਸਤ ਤੋਂ ਫੋਨ ਕਰਾ ਦਿਆਂ, ਪਰ ਫਿਰ ਮੈਂ ਸੋਚਿਆ ਕਿਤੇ ਮਾਮਲਾ ਪੁੱਠਾ ਨਾ ਪੈ ਜੇ। ਕਹਿੰਦੇ ਮੈਂ ਆਪਣੀ ਗਲਤੀ ਮੰਨ ਲਈ ਕਿ ਹਾਂ ਵੀ ਅਸਲ 'ਚ ਨਾ ਮਾਤਾ ਨਾਲ ਗੱਲਾਂ ਕਰਦੇ ਕਰਦੇ ਮੈਨੂੰ ਪਤਾ ਨਹੀਂ ਲੱਗਿਆ।
ਲਾਲ ਬੱਤੀ ਟੱਪੇ ਗਏ।
ਹਾਂਜੀ, ਤੇ ਉਹ ਕਹਿੰਦਾ ਠੀਕ ਹੈ, ਅੱਛਾ ਗਲਤੀ ਮੰਨ ਲਈ ਤੁਸੀਂ ਨਾ, ਤੇ ਗਲਤੀ ਹੋਈ ਹੈ ਤਾਂ ਫਿਰ ਇਹਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ, 1100 ਦਾ ਚਲਾਨ ਕੱਟੂਗਾ। ਉਹਨੇ ਕੀ ਕੀਤਾ ਕਿ ਜਿਹੜੀ ਆਪਣੀ ਇਲੈਕਟ੍ਰੋਨਿਕ ਮਸ਼ੀਨ ਹੁੰਦੀ ਹੈ ਚਲਾਨ ਕਰਨ ਵਾਲੀ, ਉਹ ਕੱਢ ਲਈ ਤੇ ਔਨ ਕਰ ਲਈ।
ਚਲਾਨ ਕਰਨ ਵਾਲੀ, ਔਨ ਕਰ ਲਈ। ਅੱਛਾ, ਜਦੋਂ ਸਾਰਾ ਦੇਖ ਰਹੀ ਸੀ ਨਾ ਤੇ ਆਪਣੇ ਮਾਤਾ ਜੀ ਨੂੰ ਲੱਗਿਆ ਕਿ ਵੀ ਹੁਣ ਤਾਂ ਮੇਰਾ ਪੁੱਤਰ <laughs> ਫਸ ਗਿਆ ਤੇ ਚਲਾਨ ਹੁਣ ਭਰਨਾ ਪਏਗਾ।
ਜੀ।
ਉਹਨੇ ਕਿਹਾ ਜੀ 1100 ਦਾ ਚਲਾਨ ਤੁਹਾਨੂੰ ਭਰਨਾ ਪਏਗਾ। ਤੇ ਉਹ ਨਾ ਫਿਰ ਸਾਰੀ ਉਹਦੀ ਕਮਾਨ ਮਾਤਾ ਜੀ ਨੇ ਆਪਣੇ ਹੱਥ 'ਚ ਲੈ ਲਈ। ਟ੍ਰੈਫਿਕ ਪੁਲਿਸ ਵਾਲਾ ਜਿਹੜਾ ਜਵਾਨ ਸੀਗਾ ਉਹ ਕਾਫੀ ਮਤਲਬ ਨੌਜਵਾਨ ਜਿਹਾ ਹੀ ਸੀਗਾ, ਹੈ ਨਾ।
ਜੀ।
ਤੇ ਉਹਨੂੰ ਕਹਿੰਦੇ ਕਿ ਬਈ ਛੱਡੋ ਜੀ, ਬੱਚਾ ਹੈ,
ਗਲਤੀ ਹੋ ਗਈ,
ਗਲਤੀ ਹੋ ਗਈ, ਕਹਿੰਦੇ ਅੱਗੇ ਤੋਂ ਨਹੀਂ ਕਰੂਗਾ, ਅੱਗੇ ਤੋਂ ਧਿਆਨ ਨਾਲ ਚਲਾਊਗਾ।
ਹਾਂਜੀ,
ਜਦੋਂ ਉਹਨਾਂ ਨੇ ਕਿਹਾ ਨਾ ਬੱਚਾ ਹੈ, ਜਿਹੜਾ ਟ੍ਰੈਫਿਕ ਪੁਲਿਸ ਦਾ ਜਵਾਨ ਸੀ, ਮਤਲਬ ਉਹਦਾ ਨਾ
ਹਾਸਾ ਨਿਕਲ ਗਿਆ,
ਹਾਸਾ ਨਿਕਲ ਗਿਆ, ਉਹਦੇ ਚਿਹਰੇ ਤੇ ਮੁਸਕਰਾਹਟ ਆ ਗਈ ਕਿ ਅੱਛਾ, ਜਿਹੜੇ ਉਹ ਆਪਣਾ ਲੇਖਕ ਨੇ ਉਹਨੇ ਦੱਸਿਆ ਕਿ ਵੀ ਮੇਰੀ ਨਾ ਤਾਂ ਸਿਰ 'ਚ ਕੋਈ ਕਾਲਾ ਵਾਲ ਹੈ ਤੇ ਨਾ ਹੀ ਮੇਰੀ ਦਾੜ੍ਹੀ 'ਚ ਕੋਈ ਕਾਲਾ ਵਾਲ ਹੈ।
ਜੀ। ਹਾਂਜੀ, ਉਹ ਕਹਿੰਦੇ ਸਹੁੰ ਖਾਣ ਨੂੰ ਵੀ ਕੋਈ ਮੇਰੇ ਕਾਲਾ ਵਾਲ ਨਹੀਂ ਹੈ।
ਆਓ, ਤੇ ਉਹ ਜਦੋਂ ਬੱਚਾ ਕਿਹਾ ਨਾ ਉਹਨੂੰ, ਤੇ ਬੱਚਾ ਕਹੇ ਤਾਂ ਉਹਦਾ ਹਾਸਾ ਛੁੱਟ ਗਿਆ।
ਹਾਂਜੀ,
ਜਿਸ ਵੇਲੇ ਉਹਦਾ ਹਾਸਾ ਛੁੱਟ ਗਿਆ ਟ੍ਰੈਫਿਕ ਪੁਲਿਸ ਦੇ ਜਵਾਨ ਦਾ, ਉਹ ਸਾਰੀ ਜਿਹੜੀ ਉਹ ਸੀ ਨਾ ਤਣਾਅ ਸੀਗਾ, ਉਹ ਇੱਕਦਮ ਦੂਰ ਹੋ ਗਿਆ। ਫਿਰ ਉਹਨੇ ਡਾਕਟਰ ਕੌੜਾ ਨੂੰ ਕਿਹਾ ਕਿ ਚਲੋ ਜੀ ਅੱਜ ਤਾਂ ਬੱਚੇ ਨੂੰ ਛੱਡ ਦਿੰਦੇ ਹਾਂ, ਪਰ ਅੱਗੇ ਤੋਂ ਧਿਆਨ ਰੱਖਿਓ।
ਜੀ ਬਿਲਕੁਲ।
ਤੇ ਜਦੋਂ ਉਹਨੇ ਬੱਚਾ ਕਿਹਾ ਨਾ, ਇੱਕ ਤਰੀਕੇ ਸ਼ਰਾਰਤ ਨਾਲ ਉਹਨੇ ਕਿਹਾ ਨਾ ਬੱਚਾ, ਤੇ ਇੱਥੇ ਗੱਲ ਇਹ ਹੈ ਕਿ ਵੀ ਕੋਈ ਵੀ ਹਾਲਾਤ ਹੋਣ, ਹੈ ਨਾ, ਕਿੰਨੀ ਵੀ ਉਮਰ ਹੋਵੇ, ਤੇ ਮਤਲਬ ਮਾਂ ਦੇ ਲਈ ਬੱਚਾ ਬੱਚਾ ਹੀ ਰਹਿੰਦਾ।
ਹਾਂਜੀ, ਹੂੰ ਹੂੰ
ਤੇ ਦੂਜਾ ਇਹ ਹੈ ਵੀ ਆਪਣਾ ਬੱਚਾ ਭਾਵੇਂ ਕਿੱਡੀ ਵੱਡੀ ਉਮਰ ਦਾ ਹੋਵੇ, ਉਹਨੂੰ ਬਚਾਉਣ ਲਈ ਮਾਂ ਨੇ ਅੱਗੇ ਆਉਣਾ ਹੀ ਹੁੰਦਾ। ਤੇ ਇਹ ਹਮੇਸ਼ਾ ਹੀ ਦੱਸਣਾ ਹੁੰਦਾ ਕਿ ਵੀ ਇਹ ਤਾਂ ਬੱਚਾ ਹੈ, ਇਹਨੂੰ ਪਤਾ ਨਹੀਂ, ਇਹ ਗਲਤੀ ਕਰ ਸਕਦਾ।
ਹਾਂਜੀ, ਮਤਲਬ ਉਹ ਭਾਵੇਂ ਪੂਰੀ ਦੁਨੀਆ ਦੇ ਫੈਸਲੇ ਕਰਦੇ ਹੋਣ, ਵੱਡੇ ਅਹੁਦਿਆਂ ਤੇ ਬੈਠੇ ਹੋਣ ਬੱਚੇ, ਪਰ ਮਾਂ ਨੂੰ ਲੱਗਦਾ ਕਿ ਇਹਨੂੰ ਤਾਂ ਕੁਝ ਪਤਾ ਹੀ ਨਹੀਂ, ਇਹਨੂੰ ਵਿਚਾਰੇ ਨੂੰ ਕੀ ਪਤਾ।
ਬਿਲਕੁਲ। ਨਹੀਂ, ਘਰ 'ਚ ਵੀ ਹੁੰਦਾ ਨਾ, ਜਿਹੜੇ ਮਾਪੇ ਹੁੰਦੇ ਨੇ, ਚਾਹੇ ਉਹਨਾਂ ਬੱਚਿਆਂ ਦੇ ਬੱਚੇ ਹੋ ਜਾਣ, ਪਰ ਜਿਵੇਂ ਉਹਨਾਂ ਦਾ ਹੁੰਦਾ ਨਾ ਵਤੀਰਾ ਮਾਪਿਆਂ ਦਾ, ਮੋਹ ਵਾਲਾ ਕਹਿ ਲਓ, ਉਹਨਾਂ ਨੂੰ ਲੱਗਦਾ ਕਿ ਬੱਚੇ ਨੇ, ਇਹਨਾਂ ਨੂੰ ਕੱਖ ਨਹੀਂ ਪਤਾ ਹੈਗਾ ਦੀਨ ਦੁਨੀਆ ਦਾ।
ਜੀ। ਜੀ। ਹੂੰ ਹੂੰ। ਹਾਂਜੀ, ਤੇ ਜਿੰਨਾ ਚਿਰ ਮਾਪੇ ਹੁੰਦੇ ਨੇ ਸ਼ਾਇਦ ਓਨਾ ਚਿਰ ਹੀ ਅਸੀਂ ਬੱਚੇ ਹੁੰਦੇ ਹਾਂ, ਨਹੀਂ ਤਾਂ ਦੇਖੋ।
ਹਾਂ, ਫਿਰ ਜਿਹੜੀ ਤੁਸੀਂ ਇਹ ਅੰਦਰਲੀ ਭਾਵਨਾ ਹੁੰਦੀ ਹੈ ਨਾ ਛੋਟੇ ਹੋਣ ਦੀ।
ਜੀ ਹਾਂਜੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਸਾਰੇ, ਚਾਹੇ ਤੁਸੀਂ ਜ਼ਿੰਮੇਵਾਰੀ ਨਿਭਾਉਂਦੇ ਵੀ ਰਹੇ ਹੋ ਮਾਪਿਆਂ ਦੇ ਹੁੰਦਿਆਂ ਵੀ, ਪਰ ਫਿਰ ਵੀ ਤੁਸੀਂ ਉਹਨਾਂ ਦੇ ਵੱਡੇ ਬਣ ਜਾਂਦੇ ਹੋ ਅਗਲੀਆਂ ਪੀੜ੍ਹੀਆਂ ਦੇ।
ਦੇਖੋ, ਹੈ ਤੇ ਇਹ ਹਲਕੀ ਫੁਲਕੀ ਰਚਨਾ, ਪਰ ਇਹ ਜ਼ਿੰਦਗੀ ਦੀ ਹਕੀਕਤ ਦੱਸਦੀ ਹੈ, ਹੈ ਨਾ, ਕਿ ਜਦੋਂ ਤੱਕ ਸਾਡੇ ਮਾਪੇ ਬੈਠੇ ਨੇ ਅਸੀਂ ਬੱਚੇ ਹੀ ਰਹਿਣਾ। ਰਵਨੀਤ, ਮੇਰੇ ਖਿਆਲ ਆਪਣੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ।
ਹਾਂਜੀ, ਪਰ ਦਰਸ਼ਕਾਂ ਨੂੰ ਇੱਕ ਜਿਹੜੀ ਬੇਨਤੀ ਆਪਾਂ ਹਰ ਹਫਤੇ ਕਰਦੇ ਹਾਂ ਉਹ ਕਰ ਲਈਏ।
ਜ਼ਰੂਰ ਜੀ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।